ਹੈਲੋ ਜੀ, ਸਤਿ ਸ੍ਰੀ ਅਕਾਲ। ਦੁੱਲਟ ਬਲੌਗ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਬਲੌਗ ਸ਼ੁਰੂ ਕਰ ਦਿਆਂਗੇ। ਇੱਕ ਭੈਣ ਦਾ ਕਮੈਂਟ ਸੀਗਾ ਵੀ ਤੁਸੀਂ ਪਿਓਰ ਦੇ ਸੂਟ ਜਿਹੜੇ ਕਰੇਪ ਦੇ ਸੂਟ ਨੇ ਕਿਸ ਤਰ੍ਹਾਂ ਧੋਣੇ ਹੋਗੇ ਨਾ, ਤੇ ਆਪਾਂ ਅੱਜ ਕੱਪੜੇ ਧੋਣ ਬਾਰੇ ਦੱਸਾਂਗੇ। ਕੁਝ ਸੂਟ ਮੈਂ ਧੋ ਦਿੱਤੇ ਨੇਗੇ ਨਾ ਪਿਛਲੀ ਵੀਡੀਓ 'ਚ, ਮੈਂ ਕਈ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਮੇਰੇ ਸਾਰੇ ਸੂਟ ਧੋਣ ਵਾਲੇ ਪਏ ਨੇ। ਉਸ ਤੋਂ ਵਿੱਚ ਮੈਂ ਨਾ ਫਿਰ ਦੋ ਤਿੰਨ ਸੂਟ ਧੋਤੇ ਸੀਗੇ, ਦੋ ਕੁ ਰਹਿੰਦੇ ਨੇਗੇ ਹੁਣ ਮੇਰੇ ਸੂਟ ਧੋਣ ਵਾਲੇ, ਹਜੇ ਸਾਡੇ ਪ੍ਰੋਗਰਾਮ ਰਹਿੰਦੇ ਸੀਗੇ। ਤੇ ਹੁਣ ਮੈਂ ਇੱਕ ਦੋ ਸੂਟ ਰੱਖ ਲਏ, ਦੋ ਕੁ ਮੈਂ ਅੱਜ ਧੋਣੀ ਹੈਗੀ ਤੇ ਨਾਲੇ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਉਸ ਦਿਨ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਐ ਨਹੀਂ ਕੀਤੀ, ਮੈਨੂੰ ਐ ਸੀ ਮੈਂ ਵੀ ਇੱਕ ਵਾਰ ਧੋ ਕੇ ਦੇਖ ਲਾਂ ਨਾ, ਕਈ ਵਾਰ ਕੋਈ ਨੁਕਸ ਪੈ ਜਾਂਦਾਗਾ, ਫਿਰ ਬਾਅਦ ਚ ਫਿਰ ਭੈਣਾਂ ਕਹਿੰਦੇ ਨੇ ਵੀ ਤੁਸੀਂ ਵੀ ਵੀਡੀਓ ਫੇਕ ਬਣਾਤੀ ਨਾ। ਤੇ ਮੈਂ ਉਹ ਅਜਮਾਇਆ ਸੀ ਤਰੀਕਾ, ਤੇ ਹੁਣ ਅੱਜ ਮੈਂ ਦੂਸਰੇ ਸੂਟ ਧੋ ਰਹੀ ਹਾਂ ਤੇ ਨਾਲੇ ਮੈਂ ਤੁਹਾਨੂੰ ਦੱਸੂੰਗੀ ਮੈਂ ਕਿਸ ਤਰ੍ਹਾਂ ਵੀ ਉਹ ਸੂਟ ਧੋਤੇ ਨੇਗੇ, ਕਿਹੜੀਆਂ ਕਿਹੜੀਆਂ ਗੱਲਾਂ ਦਾ ਆਪਾਂ ਧਿਆਨ ਰੱਖਣਾ ਹੁੰਦਾ ਹੈਗਾ ਸੂਟ ਧੋਂਦੇ ਸਮੇਂ ਨਾ, ਤੇ ਘਰ ਵਿੱਚ ਆਪਾਂ ਡਰਾਈਕਲੀਨ ਕਿਸ ਤਰ੍ਹਾਂ ਕਰ ਦਿਆਂਗੇ। ਪਹਿਲੇ ਨੰਬਰ ਤੇ ਜਦੋਂ ਆਪਾਂ ਕੱਪੜਾ ਕੋਈ ਵੀ ਲੈਂਦੇ ਆਂਗੇ ਨਾ, ਜੇ ਆਪਾਂ ਦੁਕਾਨ ਤੋਂ ਕਢਾਈ ਵਾਲਾ ਸੂਟ ਲੈਂਦੇ ਆਂਗੇ, ਉਹਦੀ ਕਢਾਈ ਹੈ ਜਿਹੜੀ ਆਪਣੀ ਵੀ ਘੇਰੇ ਤੇ ਵੀ ਕਢਾਈ ਹੈ, ਗਲੇ ਤੇ ਵੀ ਕਢਾਈ ਹੈਗੀ, ਤਾਂ 2 ਇੰਚ ਹਮੇਸ਼ਾ ਵੀ ਕਢਾਈ ਸੂਟ ਜਾਣੀ ਕਿ ਵੱਧ ਲਓ ਲੈਂਥ ਉਹਦੀ ਹੈ ਨਾ, ਕਿਉਂਕਿ ਜਦੋਂ ਆਪਾਂ ਸੂਟ ਧੋਵਾਂਗੇ 2 ਇੰਚ ਚੜੂਗਾ ਹੀ ਚੜੂਗਾ ਨਾ, ਕੱਪੜਾ ਜਿਹੜਾ ਪਿਓਰ ਦਾ ਹੁੰਦਾ ਉਹ ਚੜ੍ਹਦਾ ਹੀ ਚੜ੍ਹਦਾ ਹੈਗਾ। ਤੇ ਉਸ ਤੋਂ ਬਾਅਦ ਵਿੱਚ ਸਿਲਾਈ ਤੋਂ ਪਹਿਲਾਂ ਆਪਾਂ ਉਹ ਕਢਾਈ, ਜੇ ਤਾਂ ਆਪਾਂ ਬਿਨਾਂ ਕਢਾਈ ਤੋਂ ਕੱਪੜਾ ਲੈ ਰਹੇ ਹੈਗੇ ਤਾਂ ਉਹਨੂੰ ਪਹਿਲਾਂ ਆਪਾਂ ਧੋਵੋ, ਬਾਅਦ ਚ ਕਢਾਈ ਕਰਵਾਵੋ ਨਾ। ਤੇ ਜੇ ਆਪਾਂ ਕਢਾਈ ਵਾਲਾ ਕੱਪੜਾ ਲੈ ਰਹੇ ਹੈਗੇ ਤਾਂ ਉਹ 2 ਇੰਚ ਜ਼ਰੂਰ ਵੱਧ ਲਓ ਤੇ ਉਸ ਤੋਂ ਬਾਅਦ ਵਿੱਚ ਉਹਨੂੰ ਧੋ ਕੇ ਤੇ ਫਿਰ ਬਾਅਦ ਚ ਸਿਲਾਈ ਕਰਵਾਵੋ। ਹੁਣ ਜਦੋਂ ਆਪਾਂ ਧੋਣੇ ਆਂਗੇ ਫਿਰ ਵੀ ਕਿਹੜੀ ਗੱਲ ਦਾ ਧਿਆਨ ਰੱਖਣਾ, ਫਿਰ ਮੈਂ ਤੁਹਾਨੂੰ ਲੈਂਥ ਮਿਣ ਕੇ ਦਿਖਾਉਂਗੀ ਤੇ ਉਸ ਤੋਂ ਬਾਅਦ ਵਿੱਚ ਸੁੱਕੇ ਸੂਟ ਦੀ ਲੈਂਥ ਵੀ ਦਿਖਾਉਂਗੀ ਨਾ ਵੀ ਕਿੰਨੀ ਕੁ ਘਟਦੀ ਹੈ, ਵੱਧਦੀ ਹੈ ਜਾਂ ਠੀਕ ਹੈ, ਕਿਸ ਤਰ੍ਹਾਂ ਦਾ ਸੂਟ ਰਿਹਾ ਹੈ ਨਾ, ਧੋ ਕੇ ਆਪਣਾ ਕਿਸ ਤਰ੍ਹਾਂ ਸੂਟ ਹੋਇਆ ਤੇ ਪਹਿਲਾਂ ਆਪਣਾ ਕਿਵੇਂ ਦਾ ਸੂਟ ਸੀਗਾ, ਉਹ ਵੀ ਤੁਸੀਂ ਦੇਖ ਸਕਦੇ ਹੋਗੇ ਨਾ। ਤੇ ਇਹ ਆਪਣਾ ਹੈਂਡ ਵਰਕ ਦਾ ਸੂਟ ਨਾ, ਤੇ ਇੱਕ ਕਮੀਜ਼ ਮੇਰਾ ਆ ਸੀਗਾ, ਦੋ ਸੂਟ ਨੇ ਅੱਜ ਮੇਰੇ, ਤੇ ਇਹ ਵੀ ਹੈਂਡ ਦਾ ਹੈਗਾ। ਤੇ ਦੋਵੇਂ ਅੱਜ ਆਪਾਂ ਧੋਵਾਂਗੇ ਇਹਨਾਂ ਨੂੰ ਤੇ ਨਾਲ ਦੀ ਨਾਲ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਹੁਣ ਮੈਂ ਇਹਦੀ ਲੈਂਥ ਤੁਹਾਡੇ ਸਾਹਮਣੇ ਮਿਣੂੰਗੀ ਤੇ ਉਸ ਤੋਂ ਬਾਅਦ ਵਿੱਚ ਮੈਂ ਧੋ ਕੇ ਸੁਕਾ ਕੇ ਨਾ, ਲੋ ਜੀ, 41 ਇੰਚ ਲੈਂਥ ਹੈ ਇਹਦੀ ਨਾ। ਇਹ ਸੂਟ ਦੀ ਵੀ ਆਪਾਂ ਦੇਖ ਲੈਂਦੇ ਆਂਗੇ ਵੀ ਕਿੰਨੀ ਹੈਗੀ। ਸਾਰੇ ਕਮੀਜ਼ ਮੇਰੇ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਵੀ ਕੋਈ ਲੰਬਾ ਹੁੰਦਾ ਹੈਗਾ, ਕੋਈ ਘੱਟ ਹੁੰਦਾ ਹੈਗਾ, ਪਤਾ ਨਹੀਂ ਐ ਜੇ ਮੈਂ ਕਾਹਤੋਂ ਕਰ ਲੈਂਦੀ ਹੈਗੀ। ਤੇ ਨਹੀਂ ਕਿਸੇ ਕਿਸੇ ਦਾ ਇੱਕੋ ਹੀ ਨਾਪ ਹੁੰਦਾ ਹੈ ਨਾ, ਮੇਰੇ ਇੱਕ ਨਾਪ ਨਹੀਂ ਹੈਗਾ ਹਰੇਕ ਸੂਟ ਦਾ। ਇਹਦੀ 40.5 ਹੈਗੀ। ਤੇ ਹੁਣ ਆਪਾਂ ਧੋਣੇ ਆਂਗੇ, ਧੋਣ ਤੋਂ ਪਹਿਲਾਂ ਹਮੇਸ਼ਾ ਦੇਖਣਾਗਾ ਵੀ ਕਿਹੜਾ ਕੱਪੜਾ ਆਪਾਂ ਪਹਿਲਾਂ ਪਾਉਣਾ, ਕਿਹੜਾ ਬਾਅਦ ਚ ਪਾਉਣਾ। ਜਿਵੇਂ ਜਿਵੇਂ ਆਪਾਂ ਧੋਵਾਂਗੇ ਤੁਹਾਨੂੰ ਦੱਸਾਂਗੇ ਨਾ। ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ। ਹੁਣ ਮੈਂ ਦੋ ਭਾਂਡੇ ਲੈ ਲਏ ਨੇ, ਹੁਣ ਆਪਾਂ ਇਹਦੇ ਵਿੱਚ ਪਾਉਣੇ ਆਂਗੇ ਪਾਣੀ ਬੱਠਲ ਦੇ ਵਿੱਚ। ਓਨਾ ਕੁ ਪਾਣੀ ਪਾਉਣਾ ਜਿੰਨੇ ਕੁ ਚ ਆਪਣੇ ਵੀ ਕੱਪੜੇ ਡੁੱਬ ਜਾਣ ਨਾ। ਤੇ ਸਾਰਿਆਂ ਨਾਲੋਂ ਪਹਿਲੀ ਚੀਜ਼ ਹੈਗੀ ਜਿਹੜੀ, ਮੈਂ ਸ਼ੈਂਪੂ ਪਾਇਆ ਸੀਗਾ। ਮੇਰੇ ਸੂਟ ਬਹੁਤ ਸੋਹਣੇ ਹੋ ਗਏ ਧੋ ਕੇ, ਉਹ ਕੋਈ ਵੀ ਉਹ ਨਾ ਤਾਂ ਉਹਨਾਂ ਦਾ ਰੰਗ ਫੇਂਟ ਹੋਇਆ ਹੈਗਾ, ਨਾ ਉਹ ਚੜ੍ਹੇ ਨੇਗੇ। ਤੇ ਲਓ ਜੀ, ਹੁਣ ਆਪਾਂ ਸ਼ੈਂਪੂ ਘੋਲ ਲਾਂਗੇ। ਹੁਣ ਇਹਦੇ ਵਿੱਚ ਪਾਉਂਗੀ ਮੈਂ ਮਿੱਠਾ ਸੋਡਾ। ਇਹ ਮਿੱਠਾ ਸੋਡਾ ਜਿਹੜਾ ਆਪਾਂ ਘਰ ਵਿੱਚ ਵਰਤਦੇ ਆਂਗੇ ਨਾ ਖਾਣ ਵਾਸਤੇ, ਤੇ 2 ਚਮਚ ਮੈਂ ਪਾਉਂਗੀ ਭਰ ਕੇ। ਇੱਧਰ ਮੈਂ ਲੂਣ ਲਿਆ ਸੀਗਾ, ਮੈਂ 2 ਚਮਚ ਲੂਣ ਦੇ ਪਾਉਂਗੀ, ਕਿਉਂਕਿ ਰੰਗ ਆਇਆ ਹੁੰਦਾ ਕਈ ਵਾਰ ਨਿਕਲਦਾ ਹੁੰਦਾ ਕੱਪੜੇ ਦਾ, ਉਹ ਪੱਕ ਜਾਂਦਾ ਹੈਗਾ ਨਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਜ਼ਿਆਦਾਤਰ ਆਪਾਂ ਹਰ ਇੱਕ ਨਾ ਵੀ ਘਰ ਦੇ ਵਿੱਚ ਸਰਫ ਵਰਤਣ ਲੱਗੇ। ਪਹਿਲਾਂ ਸੋਡਾ ਹਰ ਇੱਕ ਕੱਪੜੇ ਵਿੱਚ ਪਾਇਆ ਜਾਂਦਾ ਸੀ ਨਾ, ਤੇ ਹੁਣ ਆਪਾਂ ਇੱਥੇ ਦੇਖਣਾਗਾ ਵੀ ਪਹਿਲਾਂ ਆਪਾਂ ਕਿਹੜਾ ਸੂਟ ਧੋਣਾ ਹੈਗਾ। ਪਹਿਲਾਂ ਡਾਰਕ ਤੇ ਲਾਈਟ ਨੇ ਦੋਵੇਂ ਸੂਟ ਨੇ ਮੇਰੇ ਕੋਲੇ ਨਾ, ਵੀ ਪਹਿਲਾਂ ਆਪਾਂ ਕਿਹੜਾ ਕੱਪੜਾ ਪਾਉਣਾ। ਪਹਿਲਾਂ ਆਪਾਂ ਲਾਈਟ ਕੱਪੜਾ ਪਾਉਣਾ ਇਹਦੇ ਵਿੱਚ, ਕਿਉਂਕਿ ਉਹਦਾ ਵੀ ਰੰਗ ਨਾ ਨਿਕਲੇ ਨਾ, ਜੇ ਰੰਗ ਨਿਕਲੂਗਾ ਤਾਂ ਵੀ ਦੂਸਰੇ ਨੂੰ ਕੋਈ ਨੁਕਸਾਨ ਨਾ ਕਰੇ। ਜੇ ਆਪਾਂ ਡਾਰਕ ਸੂਟ ਪਾਤਾ ਤਾਂ ਫਿਰ ਉਹਦਾ ਰੰਗ ਨਿਕਲ ਕੇ ਦੂਸਰੇ ਨੂੰ ਖਰਾਬ ਕਰੂਗਾ। ਤੇ ਲੋ ਜੀ, ਹੁਣ ਆਪਾਂ ਇਹਦੇ ਵਿੱਚ ਡੋਬ ਦਿੰਨੇ ਆ। ਨਾਲ ਹੀ ਮੈਂ ਦੁਪੱਟਾ ਪਾ ਦੂੰ। ਜੇ ਆਪਣਾ ਆਲ ਓਵਰ ਸੂਟ ਹੈਗਾ ਤਾਂ ਆਪਾਂ ਸਾਰਾ ਪਾ ਦੋ ਨਾ, ਜੇ ਆਪਣਾ ਵੀ ਦੂਸਰਾ ਸੂਟ ਹੈਗਾ ਤਾਂ ਆਪਾਂ ਅਲੱਗ-ਅਲੱਗ ਪਾਓ। ਇਹ ਮੇਰੇ ਆਲ ਓਵਰ ਹੀ ਨੇਗੇ। ਇਸ ਤਰ੍ਹਾਂ ਮੈਂ ਸਾਰਾ ਕੱਪੜਾ ਇਹਦੇ ਵਿੱਚ ਡੋਬ ਦੂੰ। ਪਹਿਲਾਂ ਮੈਂ ਇਹ ਸਾਰੇ ਸੂਟ ਇਸ ਤਰ੍ਹਾਂ ਇਕੱਠੇ ਕਰਕੇ ਰੱਖ ਰੱਖੇ ਸੀਗੇ, ਮੈਂ ਕਿਹਾ ਵੀ ਮੈਂ ਸਾਰੇ ਡਰਾਈ ਕਲੀਨ ਕਰਵਾਉਂਗੀ ਨਾ। ਫਿਰ ਮੈਂ ਸੋਚਿਆ 5-6 ਸੂਟ ਨੇਗੇ ਵੀ ਕਿੱਥੇ ਡਰਾਈ ਕਲੀਨ ਕਰਵਾਊਂ, ਕੁਛ ਦਿਨ ਤਾਂ ਰੱਖੀ ਰੱਖੀ ਇੰਨਾ ਟਾਈਮ ਨਹੀਂ ਰੱਖ ਸਕਦੇ ਨਾ। ਤੇ ਫਿਰ ਮੈਂ ਸੋਚਿਆ ਮੈਂ ਕਿਹਾ ਚੱਲ ਮੈਂ ਵੀ ਆਪ ਹੀ ਧੋ ਕੇ ਦੇਖਦੀ ਹੈਗੀ। ਤੇ ਹੁਣ ਆਪਾਂ ਇਹਨਾਂ ਨੂੰ ਜਿੱਥੇ ਵੀ ਮੈਲ ਹੈਗੀ ਨਾ, ਜਾਂ ਤਾਂ ਹਲਕੇ ਬੁਰਸ਼ ਨਾਲ ਮਾਰ ਸਕਦੇ ਹੈਗੇ, ਹਲਕਾ ਬੁਰਸ਼, ਜਾਂ ਆਪਾਂ ਇਹਨੂੰ ਪੋਲਾ ਪੋਲਾ ਇਸ ਤਰ੍ਹਾਂ ਮਸਲ ਸਕਦੇ ਹੈਗੇ, ਤੇ ਜਾਣੀ ਕਿ ਕਢਾਈ ਨਾ ਖਰਾਬ ਹੋਏ, ਕਢਾਈ ਨਹੀਂ ਮਸਲਣੀ ਹੈਗੀ ਨਾ। ਤੇ ਗਲੇ ਤੇ ਹੁੰਦੀ ਹੈ ਥੋੜ੍ਹੀ ਥੋੜ੍ਹੀ ਮੈਲ ਜੀ, ਤੇ ਬਸ ਨਹੀਂ ਇਹਨੂੰ ਇਸ ਤਰ੍ਹਾਂ ਹੀ ਆਪਾਂ ਉਹ ਕਰਨਾ ਹੈਗਾ, ਜਾਂ ਮੂਹਰੀਆਂ ਤੇ ਹੁੰਦੀ ਹੈ ਨਾ। ਤੇ ਦੂਸਰੇ ਸੂਟ ਤੇ ਨਾ ਕਈ ਦਾਗ ਜੇ ਵੀ ਹੈਗੇ ਸੀਗੇ, ਜਿਵੇਂ ਆਪਣੇ ਥੰਦਾ ਵਗੈਰਾ ਲੱਗਿਆ ਹੋਇਆ ਨਾ, ਜਾਂ ਸਬਜ਼ੀ ਸੁਬਜੀ ਦਾ ਹੱਥ ਲੱਗ ਜਾਂਦਾ ਗਾ ਥੋੜਾ ਬਹੁਤਾ ਵੀ ਉੱਤੇ ਲੱਗ ਜੇ, ਤਾਂ ਉਹਦੇ ਦਾਗ ਵੀ ਸੀਗੇ, ਉਹ ਬਿਲਕੁਲ ਸਾਫ਼ ਹੋ ਗਏ, ਕੁਝ ਵੀ ਨਹੀਂ ਰਿਹਾ ਹੈਗਾ ਉਹ ਸੂਟ ਤੇ। ਤੇ ਇਸ ਤਰ੍ਹਾਂ ਹਲਕੇ ਹਲਕੇ ਹੱਥਾਂ ਨਾਲ ਆਪਾਂ ਇਹਨੂੰ ਉਹ ਕਰਨਾ ਹੈਗਾ, ਮਸਲਣਾ। ਤੇ ਇਹਨੂੰ 2 ਮਿੰਟ ਹੀ ਡੋਬ ਕੇ ਰੱਖਣਾ, 2 ਜਾਂ 3 ਮਿੰਟ, ਜ਼ਿਆਦਾ ਨਹੀਂ ਕੱਪੜਾ ਡੋਬਣਾ ਹੈਗਾ ਵਿੱਚ, ਜ਼ਿਆਦਾ ਟਾਈਮ ਨਹੀਂ ਡੋਬਣਾ।
ਲੋ ਜੀ, 2-3 ਮਿੰਟ ਹੋ ਗਏ ਨੇ ਆਪਣੇ ਸੂਟ ਡੋਬ ਕੇ ਰੱਖੇ ਨੂੰ। ਹੁਣ ਆਪਾਂ ਇਹਨੂੰ ਨਿਚੋੜਨਾ ਨਹੀਂ ਹੈਗਾ, ਇਸ ਤਰ੍ਹਾਂ ਹੀ ਪੋਲੇ ਜਿਹੇ ਹੱਥਾਂ ਨਾਲ ਨਾ ਪਾਣੀ ਕੱਢ ਕੇ ਇਹਦਾ ਸਰਫ, ਤਾਂ ਇੱਧਰ ਮੈਂ ਪਾਣੀ ਪਾ ਰੱਖਿਆ ਹੈਗਾ, ਇਹਦੇ ਵਿੱਚ ਆਪਾਂ ਸਾਫ਼ ਪਾਣੀ ਥਾਈਂ ਕੱਢ ਲਾਂਗੇ ਨਾ। ਆਪਾਂ ਸਾਰਾ ਨਿਚੋੜ ਕੇ ਇੱਧਰੋਂ ਰੱਖ ਲੈਂਦੇ ਆ। ਇਹਨੂੰ ਇਸ ਤਰ੍ਹਾਂ ਇਹ ਬਟਾ ਨਹੀਂ ਦੇਣਾ ਹੈਗਾ, ਜਾਣੀ ਕਿ ਉਹ ਖਰਾਬ ਹੋ ਜੂ ਕੱਪੜਾ ਨਾ। ਲਓ ਜੀ, ਇਹਦੇ ਵਿੱਚ ਹੁਣ ਮੈਂ ਦੂਜਾ ਸੂਟ ਡੋਬ ਕੇ ਰੱਖ ਦੂੰ, ਓਨੇ ਟਾਈਮ 'ਚ ਫਿਰ ਮੈਂ ਇਹਦਾ ਪਾਣੀ ਕੱਢ ਦਿਆਂਗੀ, ਕਿਉਂਕਿ ਨਾ ਤਾਂ ਇਹਦੇ ਵਿੱਚੋਂ ਰੰਗ ਨਿਕਲਿਆਗਾ ਨਾ ਨਹੀਂ ਹੈਗਾ ਮੇਰਾ। ਹੁਣ ਇਹਦਾ ਪਾਣੀ ਮੈਂ ਕੱਢ ਕੇ ਦੋ ਤਿੰਨ ਸਾਫ਼ ਪਾਣੀ ਕੱਢ ਦੂੰਗੀ ਬਸ ਇਹਦੇ ਹੁਣ ਮੈਂ, ਫਿਰ ਅਗਲਾ ਪ੍ਰੋਸੈਸ ਆਪਾਂ ਬਾਅਦ ਵਿੱਚ ਦੱਸ ਦਿਆਂਗੇ। ਲਓ ਜੀ, ਹੁਣ ਆਪਾਂ ਆਹ ਸੂਟ ਵੀ ਮਸਲ ਲਿਆ। ਇਹਦੇ ਵਿੱਚ ਮੈਨੂੰ ਐ ਸੀਗਾ ਵੀ ਰੰਗ ਨਿਕਲੂਗਾ, ਬਿਲਕੁਲ ਵੀ ਰੰਗ ਨਹੀਂ ਨਿਕਲਿਆ ਹੈਗਾ। ਲੂਣ ਪਾਉਣ ਨਾਲ ਰੰਗ ਕਦੇ ਵੀ ਨਹੀਂ ਨਿਕਲੂਗਾ। ਪਹਿਲਾਂ ਕੀ ਕਰਦੇ ਹੁੰਦੇ ਸੀ ਮੰਮੀਆਂ ਨਾ, ਤੇ ਵੀ ਜਦੋਂ ਆਪਾਂ ਕੋਈ ਚੀਜ਼ 'ਚ ਰੰਗ ਨਿਕਲਦਾ ਹੁੰਦਾ ਸੀ, ਇੱਕ ਲੂਣ ਇੱਕ ਫਟਕੜੀ ਦੋਨੇ ਚੀਜ਼ਾਂ ਪਾਉਂਦੀਆਂ ਹੁੰਦੀਆਂ ਸੀ ਨਾ। ਹੁਣ ਆਪਾਂ ਹਟ ਗਏ ਆਂਗੇ। ਤੇ ਹੁਣ ਮੈਂ ਇਹਦੇ ਵਿੱਚ ਲੂਣ ਪਾਇਆ, ਬਿਲਕੁਲ ਵੀ ਰੰਗ ਨਹੀਂ ਨਿਕਲਿਆ ਹੈਗਾ। ਪਹਿਲਾਂ ਮੈਂ ਸੂਟ ਧੋਤਾ ਨਹੀਂ ਸੀਗਾ, ਤੁਸੀਂ ਦੇਖਿਆ ਹੀ ਆ, ਸੂਟ ਮੈਂ ਹੁਣੀ ਸਿਲਾਈ ਕਰਵਾਇਆ ਸੀਗਾ ਨਾ, ਤੇ ਹੁਣ ਅੱਜ ਮੈਂ ਪਹਿਲੀ ਵਾਰ ਧੋਤਾ ਹੈਗਾ। ਹੁਣ ਆਪਾਂ ਇਹ ਸੂਟ ਧੋ ਦਿੱਤਾ, ਇਹਨੂੰ ਮੈਂ ਇੱਧਰ ਪਾ ਦੂੰਗੀ ਪਾਣੀ ਦੇ ਵਿੱਚ, ਦੋ ਤਿੰਨ ਪਾਣੀ ਕੱਢ ਕੇ ਦੋਨੇ ਸੂਟਾਂ ਦੇ। ਫਿਰ ਆਪਣੀ ਇੱਕ ਚੀਜ਼ ਹੋਰ ਹੈਗੀ, ਤੁਹਾਨੂੰ ਉਹ ਵੀ ਦੱਸਾਂਗੇ ਨਾ ਵੀ ਕੀ ਪਾਉਣੇ ਹੈਗੇ।
ਹੁਣ ਫਿਰ ਮੈਂ ਪੋਸਟਰ ਲਾ ਦਾਂ ਵੀ ਅਸੀਂ ਡਰਾਈਕਲੀਨ ਕਰਦੇ ਹਾਂ।
ਲਾ ਦਿਓ। ਜਦੋਂ ਤੁਹਾਡੇ ਪੈਸੇ ਲਵਾਉਂਦੀ ਫਿਰ ਤਾਂ ਤੁਹਾਡੀ ਹਾਸੀ ਨਾ ਆਉਂਦੀ ਨਾ। ਲਓ ਜੀ, ਲਓ ਜੀ, ਹੁਣ ਮੇਰੇ ਕੋਲ ਹੈਗਾ ਸਿਰਕਾ, ਜਿਹੜਾ ਆਪਾਂ ਘਰੇਲੂ ਵਰਤਦੇ ਹਾਂ। ਕੋਈ ਵੀ ਸਿਰਕਾ ਹੋਵੇ ਨਾ ਆਪਾਂ ਉਹ ਪਾ ਸਕਦੇ ਹਾਂ, ਕੋਈ ਵੀ ਸਿਰਕਾ ਹੋਵੇ ਆਪਾਂ ਉਸੇ ਲਈ ਵਰਤ ਸਕਦੇ ਹੈਗੇ ਨਾ। ਹੁਣ ਮੈਂ ਇਹਦੇ ਵਿੱਚ ਦੋ ਇਹ ਡਾਟ ਪਾਉਂਗੀ ਇਹਦੇ ਵਿੱਚ ਸਿਰਕੇ ਦੇ। ਤੇ ਲਓ ਜੀ, ਹੁਣ ਮੈਂ ਇਹਦੇ ਵਿੱਚ ਇਹ ਕੱਪੜੇ ਜਿਹੜੇ ਡੋਬ ਕੇ ਰੱਖ ਦੂੰਗੀ।
ਲੋ ਜੀ, ਇਹ ਸਿਰਕੇ ਦਾ ਕੀ ਮਤਲਬ ਹੈ? ਸਿਰਕੇ ਨਾਲ ਨਾ ਜਿਹੜੀ ਇਹਦੀ ਸੂਟ ਦੀ ਸ਼ਾਈਨਿੰਗ ਹੈਗੀ ਇਹ ਬਣੀ ਰਹਿੰਦੀ ਹੈਗੀ ਨਾ, ਮੱਧਮ ਜਿਹਾ ਨਹੀਂ ਹੁੰਦਾ ਹੈਗਾ ਸੂਟ। ਕਈ ਵਾਰ ਸੂਟ ਕੀ ਹੁੰਦਾ ਹੈਗਾ, ਧੋਤੇ ਤੋਂ ਮੱਧਮ ਜਿਹਾ ਹੋ ਜਾਂਦਾ ਹੈਗਾ ਨਾ, ਉਹ ਚੀਜ਼ ਨਹੀਂ ਹੁੰਦੀ ਹੈਗੀ। ਇਹਦਾ ਜਿਹੜੀ ਸ਼ਾਈਨਿੰਗ ਹੈਗੀ ਉਹ ਬਹੁਤ ਵਧੀਆ ਰਹਿੰਦੀ ਹੈਗੀ। ਬਾਕੀ ਇਹਦੀ ਕਢਾਈ ਵਗੈਰਾ ਆਪਾਂ ਚੰਗੀ ਤਰ੍ਹਾਂ ਨਹੀਂ ਮਸਲਣੀ ਨਾ, ਪੋਲੇ ਪੋਲੇ ਹੱਥ ਨਾਲ, ਜਿੱਥੇ ਮੈਲ ਹੈਗੀ ਆਪਾਂ ਪੋਲੇ ਪੋਲੇ ਹੱਥ ਨਾਲ ਮਸਲਣਾ ਸੂਟ। ਬਸ ਇਹਨੂੰ ਹੁਣ ਮੈਂ ਧੋ ਕੇ ਕੀ ਕਰੂੰਗੀ, ਨਿਚੋੜ ਕੇ ਨਾ ਤਾਰ ਤੇ ਸੁੱਕਣਾ ਪਾ ਦੂੰਗੀ। ਉਸੇ ਤਰ੍ਹਾਂ ਹੀ ਆਪਾਂ ਇਹਨੂੰ ਪੋਲਾ ਜਿਹਾ ਨਿਚੋੜਨਾ ਹੈਗਾ। ਤੇ ਹੁਣ ਮੈਂ ਇਹਨੂੰ ਤਾਰ ਦੇ ਉੱਪਰ ਸੁੱਕਣਾ ਪਾ ਦੂੰ। ਇੱਕ ਮੈਂ ਧੁੱਪ 'ਚ ਨਹੀਂ ਸੁਕਾਉਂਦੀ ਹੈਗੀ, ਇਹਨੂੰ ਛਾਂ ਦੇ ਵਿੱਚ ਪਾਉਂਗੀ ਤੇ ਜਾਂ ਮੱਧਮ ਜਿਹੀ ਧੁੱਪ ਹੋਵੇ ਤਾਂ ਵੀ ਧੁੱਪੇ ਪਾ ਦੂੰਗੀ ਨਾ, ਨਹੀਂ ਆਪਾਂ ਸ਼ਾਮੀ ਸੁਕਾਵਾਂਗੇ। ਲੋ ਜੀ, ਜਦੋਂ ਆਪਾਂ ਸੂਟ ਸੁਕਾ ਲਿਆ, ਹੁਣ ਇਸ ਤਰ੍ਹਾਂ ਹੀ ਛਾਂ ਦੇ ਵਿੱਚ ਸੁਕਾਉਂਗੀ ਤੇ ਸ਼ਾਮ ਨੂੰ ਥੋੜੀ ਹਲਕੀ ਧੁੱਪ ਹੋਈ ਉਦੋਂ ਮੈਂ ਧੁੱਪੇ ਕਰ ਦੂੰਗੀ ਨਾ। ਦਾਗ ਤੇ ਇਹਦੇ ਵੈਸੇ ਹੀ ਨਹੀਂ ਕੋਈ ਹੈਗਾ ਸੀਗਾ, ਜੇਕਰ ਦਾਗ ਹੁੰਦਾ ਤਾਂ ਉਹ ਵੀ ਲਹਿ ਜਾਂਦਾ, ਹਲਕਾ ਜਿਹਾ ਦਾਗ ਤਾਂ ਲਹਿ ਜਾਂਦਾ ਹੈਗਾ। ਲਓ ਜੀ, ਲਓ ਜੀ, ਇਸ ਤਰ੍ਹਾਂ ਹੀ ਮੈਂ ਦੂਜਾ ਸੂਟ ਬਸ ਉਹਨੂੰ ਸਿਰਕੇ ਦੇ ਵਿੱਚ ਪਾ ਕੇ ਸੁੱਕਣਾ ਪਾ ਦੂੰਗੀ। ਲਓ ਜੀ, ਹੁਣ ਆਪਣਾ ਸੂਟ ਸੁੱਕ ਗਿਆ, ਹਲਕੀ ਜਿਹੀ ਧੁੱਪ ਸੀਗੀ ਅੱਜ, ਸਾਰਾ ਦਿਨ ਹੀ ਧੁੱਪ ਘੱਟ ਸੀਗੀ। ਤੇ ਹੁਣ ਆਪਾਂ ਤੁਹਾਨੂੰ ਮਿਣ ਕੇ ਦਿਖਾਉਂਦੇ ਹੈਗੇ। ਪਹਿਲਾਂ ਤਾਂ ਇਹਦੀ ਸ਼ਾਈਨਿੰਗ ਦੇਖੋ, ਇਹ ਤੇ ਕੋਈ ਵੀ ਦਾਗ ਨਹੀਂ ਰਿਹਾ ਹੈਗਾ, ਡੱਬ ਨਹੀਂ ਪਿਆ ਹੈਗਾ, ਵਧੀਆ ਸਾਫ਼-ਸਾਫ਼ ਸੂਟ ਹੈਗਾ। ਤੇ ਬਾਕੀ ਹੁਣ ਆਪਾਂ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਹੈਗੇ। ਇੱਕ ਵਾਰ ਤਾਂ ਮੈਂ ਮਿਣ ਲਿਆ ਇਦੋਂ ਪਹਿਲਾਂ, ਮੈਨੂੰ ਐ ਲੱਗਿਆ ਵਾ ਕਿਤੇ ਹੋਰ ਨਾ ਖਰਾਬ ਹੋ ਜੇ। ਤੇ ਮੈਨੂੰ ਐ ਹੁੰਦਾ ਹੈਗਾ ਵੀ ਆਪਦਾ ਨਹੀਂ ਹੈ ਨਾ, ਪਹਿਲਾਂ ਮੈਂ ਅਜਮਾਇਆ ਤਾਂ ਹੋਇਆ ਹੈਗਾ ਵੀ ਕਿਸੇ ਦਾ ਕੰਮ ਨਾ ਕੋਈ ਖਰਾਬ ਹੋ ਜੇ, ਆਪਦਾ ਤਾਂ ਚਲੋ ਠੀਕ ਹੈਗਾ।
ਲਓ ਜੀ, 41 ਇੰਚ ਸੀ, ਇਹ ਵੀ 41 ਇੰਚ ਹੈ। ਤੇ ਇਹ ਵਾਲਾ ਆਪਣਾ ਸੀਗਾ 40.5 ਹੈ ਨਾ? ਪਤਾ ਨਹੀਂ 40 ਸੀ, ਪਤਾ ਨਹੀਂ 40.5 ਸੀ, ਐਵੇਂ ਸੀਗਾ। ਥੋੜੇ ਥੋੜੇ ਗਿੱਲੇ ਪਏ ਨੇ ਕਿਉਂਕਿ ਹਜੇ ਮੈਂ ਵੀ ਧੁੱਪ 'ਚ ਪਾਏ ਨਹੀਂ ਹੈਗੇ, ਛਾਂ 'ਚ ਹੀ ਸੁਕਾਏ ਨੇ ਨਾ, ਹਜੇ ਸੁੱਕੇ ਨਹੀਂ ਹੈਗੇ। ਇਹ ਤੇ ਵੀ ਦੇਖੋ, ਜਿਵੇਂ ਇਹ ਉਹਦੇ ਨਾਲੋਂ ਜ਼ਿਆਦਾ ਪਲੇਨ, ਉਹ ਤੇ ਤਾਂ ਕਢਾਈ ਸੀਗੀ, ਇਹ 'ਚ ਵੀ ਕੋਈ ਡੱਬ ਨਹੀਂ ਹੈਗਾ, ਕੋਈ ਦਾਗ ਨਹੀਂ ਹੈਗਾ। ਲੋ ਜੀ, ਇਹ ਵੀ 40.5 ਹੈ। ਮੂਹਰੇ ਆ ਜਾਂਦਾ ਬਟ 40.5 ਹੈ। ਕੁਛ ਵੀ ਨਹੀਂ ਹੋਇਆ ਹੈਗਾ, ਬਿਲਕੁਲ ਸਹੀ ਸਲਾਮਤ ਨੇ। ਤੇ ਹੁਣ ਆਪਾਂ ਨੂੰ ਵਿਆਹ ਆ ਗਏ ਦੋ, ਵਿਆਹਾਂ ਦੇ ਵਿੱਚ ਪਾ ਕੇ ਜਾਵਾਂਗੇ। ਤੇ ਬਾਕੀ ਜੇਕਰ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਨਾ, ਕਿਸੇ ਭੈਣ ਦੇ ਕੰਮ ਆ ਸਕੇ। ਫਿਰ ਐ ਹੁੰਦਾਗਾ ਜਦੋਂ ਮੈਲੇ ਜਿਹੇ ਹੋ ਜਾਣ, ਪਾਉਣ ਨੂੰ ਜੀ ਨਹੀਂ ਕਰਦਾ ਹੈਗਾ ਨਾ ਕੱਪੜੇ ਦੁਬਾਰਾ ਦੁਬਾਰਾ। ਤੇ ਚਲੋ ਜੀ, ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ ਨਾ। ਮਿਲਦੇ ਮਿਲਦੇ ਆ ਫੇਰ ਆਪਾਂ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।